ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਸੰਖਿਆਵਾਂ ਦੇ ਉੱਤੇ ਟੈਸਟ ਸ਼ੁਰੂ ਕੀਤੇ ਸੀ, ਉਹਦਾ ਇਕਹੱਤਰ ਨੰਬਰ ਟੈਸਟ ਦੇ ਦਾ ਜਿਹੜਾ ਅੱਠ ਨੰਬਰ ਸਵਾਲ ਦੇ ਉੱਤੇ ਪਹੁੰਚੇ ਆਪਾਂ। ਧਿਆਨ ਦੇ ਨਾਲ ਦੇਖੋ, ਕਹਿੰਦਾ ਛੇ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਤੇ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਦਾ ਅੰਤਰ ਹੈ। ਛੇ ਅੰਕਾਂ ਦੀ ਛੋਟੀ ਤੋਂ ਛੋਟੀ ਤੇ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਦਾ ਬੇਟਾ ਛੇ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਕਿਹੜੀ ਹੋਊਗੀ? ਏਕੇ ਦੇ ਨਾਲ ਕਿੰਨੀਆਂ ਬਿੰਦੀਆਂ? ਪੰਜ, ਇੱਕ, ਦੋ, ਤਿੰਨ, ਚਾਰ, ਪੰਜ। ਛੇ ਅੰਕਾਂ ਦੀ ਛੋਟੀ ਤੋਂ ਛੋਟੀ ਤੇ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ, ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਕਿੰਨੀ ਹੋਊਗੀ ਬੇਟਾ? ਚਾਰ ਨੌ ਤਿੰਨ ਚਾਰ ਨੌ। ਇਹਨਾਂ ਦਾ ਅੰਤਰ ਦਸਾਂ 'ਚ, ਇਹ ਹਾਸਲ ਇੱਥੋਂ ਲਊਗਾ, ਦਸਾਂ ਚੋਂ ਨੌ ਗਏ ਇੱਕ ਬਾਕੀ, ਨੌਆਂ ਚੋਂ ਨੌ ਗਏ ਜ਼ੀਰੋ, ਨੌਆਂ ਚੋਂ ਨੌ ਗਏ ਜ਼ੀਰੋ, ਨੌਆਂ ਚੋਂ ਨੌ ਗਏ ਜ਼ੀਰੋ, ਨੌ ਦੇ ਨੌ। ਇਹ ਆ ਗਿਆ ਬੇਟਾ ਤਿੰਨਾਂ ਬਾਅਦ ਕੋਮਾ ਨੱਬੇ ਹਜ਼ਾਰ ਇੱਕ। ਠੀਕ ਹੈ ਬੇਟਾ, ਤਾਂ ਆਪਾਂ ਦੇਖ ਲੈਂਦੇ ਨਾਏ ਨੱਬੇ ਹਜ਼ਾਰ ਇੱਕ ਕਿਹੜਾ ਬਣਦਾ ਪਿਆ। ਤਾਂ ਬੇਟਾ ਨੱਬੇ ਹਜ਼ਾਰ ਇੱਕ ਨਾਏ ਨਾਲ ਤਿੰਨ ਨੱਬੇ ਹਜ਼ਾਰ ਇੱਕ ਆ ਬੇਟਾ ਸੀ ਵਨ ਆਲਟਰਨੇਟਿਵ ਹੈ ਜਿਹੜਾ, ਦੇਖੋ ਨੱਬੇ ਹਜ਼ਾਰ ਇੱਕ ਆਉਂਦਾ ਪਿਆ ਉੱਤਰ। ਸੀ ਵਨ ਨੂੰ ਅਸੀਂ as a right answer click ਕਰ ਦਵਾਂਗੇ। ਠੀਕ ਹੈ ਬੇਟਾ, ਇਦੋਂ ਬਾਅਦ ਦੇ ਵਿੱਚ ਅਗਲਾ ਸਵਾਲ ਆ ਗਿਆ, ਦੋ ਲੱਖ ਦੋ ਹਜ਼ਾਰ ਨੂੰ ਅੰਕਾਂ ਵਿੱਚ ਲਿਖੋ। ਦੋ ਲੱਖ ਦੋ ਹਜ਼ਾਰ ਨੂੰ, ਠੀਕ ਹੈ ਬੇਟਾ, ਤਾਂ ਇਹਦੇ ਵਿੱਚ ਕੀ ਕਰਨਾ ਅਸੀਂ ਇਕਾਈ ਦਹਾਈ ਕਰਕੇ, ਇਕਾਈ ਦਹਾਈ ਸੈਂਕੜਾ ਹਜ਼ਾਰ ਦਹ ਹਜ਼ਾਰ ਲੱਖ, ਦੋ ਲੱਖ ਦੋ ਹਜ਼ਾਰ ਨੂੰ ਆ ਲੱਖ ਆ ਗਏ, ਦਹ ਹਜ਼ਾਰ ਜ਼ੀਰੋ ਆ ਗਏ ਤੇ ਦੋ ਹਜ਼ਾਰ, ਹਜ਼ਾਰ ਦੀ ਜਗ੍ਹਾ ਤੇ ਦੂਆ ਆ ਗਿਆ ਤੇ ਨਾਲ ਜ਼ੀਰੋਆਂ ਆ ਗਈਆਂ। ਦੋ ਲੱਖ ਦੋ ਹਜ਼ਾਰ ਨੂੰ ਅੰਕਾਂ ਵਿੱਚ ਦੋ ਜ਼ੀਰੋ ਦੋ ਤਿੰਨ ਜ਼ੀਰੋਆਂ। ਤਾਂ ਬੇਟਾ ਇਹ ਦੇਖੋ ਦੋ ਜ਼ੀਰੋ ਦੋ ਤਿੰਨ ਜ਼ੀਰੋਆਂ ਕਿਹੜੀਆਂ ਬਣਦੀਆਂ ਪਈਆਂ ਆ ਸੀ ਵਨ ਤੇ ਦੋ ਲੱਖ ਦੋ ਹਜ਼ਾਰ। ਜਦੋਂ ਆਪਾਂ ਤਿੰਨਾਂ ਬਾਅਦ ਕੌਮਾ ਲਾ ਕੇ ਫਿਰ ਦੋਵਾਂ ਬਾਅਦ ਕੌਮਾ ਲਾਉਂਦੇ, ਜਦੋਂ ਇਹਨੂੰ ਪੜਾਂਗੇ ਤਾਂ ਇਹ ਆ ਜਾਊਗਾ ਦੋ ਲੱਖ ਦੋ ਹਜ਼ਾਰ। ਸੰਖਿਆਵਾਂ ਵਾਲੇ ਚੈਪਟਰ 'ਚ ਬੇਟਾ ਤੁਸੀਂ ਅਭਿਆਸ ਕੀਤਾ ਹੋਇਆ, ਤਾਂ ਸੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਲਾ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਦਸ, ਕਹਿੰਦਾ ਸੱਤ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਅਤੇ ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਵਿੱਚ ਅੰਤਰ ਹੋਵੇਗਾ। ਤਾਂ ਸੱਤ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਬੇਟਾ, ਸੱਤ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਬੇਟਾ ਆ ਗਈ ਸੱਤ ਨੌ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਤੇ ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ, ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਕਿਹੜੀ ਹੋਊਗੀ ਬੇਟਾ? ਏਕੇ ਦੇ ਨਾਲ ਤਿੰਨ ਬਿੰਦੀਆਂ, ਇੱਕ ਦੋ ਤੇ ਤਿੰਨ। ਠੀਕ ਆ, ਇਹਦੇ ਵਿੱਚ ਅੰਤਰ ਨੌ ਦੇ ਨੌ, ਨੌ ਦੇ ਨੌ, ਨੌ ਦੇ ਨੌ, ਨੌਆਂ ਚੋਂ ਇੱਕ ਗਏ ਅੱਠ, ਨੌ ਦੇ ਨੌ, ਨੌ ਦੇ ਨੌ, ਨੌ ਦੇ ਨੌ।
ਤਾਂ ਇਹ ਕਿੰਨਾ ਬਣ ਗਿਆ ਬੇਟਾ? ਇੱਕ ਤਿੰਨ ਤੋਂ ਬਾਅਦ ਕੌਮਾ, ਫਿਰ ਦੋ ਤੋਂ ਬਾਅਦ ਕੌਮਾ, ਨੜਿਨਵੇਂ ਲੱਖ ਅਠਾਨਵੇਂ ਹਜ਼ਾਰ ਨੌ ਸੌ ਨੜਿਨਵੇਂ ਉੱਤਰ ਆ ਗਿਆ। ਤਾਂ ਬੇਟਾ ਨੜਿਨਵੇਂ ਲੱਖ ਅਠਾਨਵੇਂ ਹਜ਼ਾਰ ਨੌ ਸੌ ਨੜਿਨਵੇਂ, ਤਾਂ ਨੜਿਨਵੇਂ ਲੱਖ, ਆ ਦੇਖੋ, ਨੜਿਨਵੇਂ ਲੱਖ ਅਠਾਨਵੇਂ ਹਜ਼ਾਰ ਨੌ ਸੌ ਨੜਿਨਵੇਂ, ਡੀ ਵਨ ਆ ਜਿਹੜਾ ਸਾਡਾ ਰਾਈਟ ਆਨਸਰ ਆਉਂਦਾ ਪਿਆ। ਤਾਂ ਇਸ ਕਰਕੇ ਡੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਗਿਆਰਾਂ, ਕਹਿੰਦਾ ਛੇ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਤੇ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਵਿੱਚ ਕਿੰਨਾ ਅੰਤਰ ਹੋਵੇਗਾ? ਛੇ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਤੇ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ, ਠੀਕ ਹੈ। ਛੇ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ, ਛੇ ਨਾਈ ਹੋ ਗਏ ਬੇਟਾ, ਇੱਕ ਦੋ ਤਿੰਨ ਚਾਰ ਪੰਜ ਛੇ, ਤੇ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਕਿੰਨੀ ਹੋ ਗਈ ਬੇਟਾ? ਪੰਜ ਨਾਏ, ਦੋ ਤਿੰਨ ਚਾਰ ਪੰਜ, ਤਾਂ ਬੇਟਾ ਨੌ ਚੋਂ ਨੌ ਜ਼ੀਰੋ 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 ਨੌ, ਨਾਏ ਦੇ ਇਕਾਈ ਤਿੰਨਾਂ ਤੋਂ ਬਾਅਦ ਕੌਮਾ, ਫਿਰ ਦੋਵਾਂ ਤੋਂ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਨੌ ਲੱਖ ਉੱਤਰ ਆ ਗਿਆ। ਤਾਂ ਨਾਏ ਦੇ ਨਾਲ ਕਿੰਨੀਆਂ? ਪੰਜ ਬਿੰਦੀਆਂ। ਆਹ ਦੇਖੋ ਬੇਟਾ, ਨਾਏ ਦੇ ਨਾਲ ਦੋ ਦੋ ਚਾਰ ਤੇ ਇੱਕ ਪੰਜ, ਡੀ ਵਨ ਆ ਜਿਹੜਾ ਸਾਡਾ ਰਾਈਟ ਆਨਸਰ ਆਉਂਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਕਲਿੱਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਬਾਰਾਂ, ਕਹਿੰਦਾ ਜ਼ੀਰੋ ਤਿੰਨ ਛੇ ਸੱਤ ਅਤੇ ਨੌ ਅੰਕਾਂ ਤੋਂ ਬਣੀ ਵੱਡੀ ਤੋਂ ਵੱਡੀ ਸੰਖਿਆ ਤੇ ਛੋਟੀ ਤੋਂ ਛੋਟੀ ਸੰਖਿਆ ਵਿੱਚ ਅੰਤਰ ਹੋਵੇਗਾ। ਤਾਂ ਬੇਟਾ ਇਹ ਫਿਰ ਪਹਿਲਾਂ ਵਰਗਾ ਹੀ ਸਵਾਲ ਆ ਗਿਆ, ਪਹਿਲਾਂ ਵੀ ਆਪਾਂ ਇਹਦੇ ਨਾਲ ਦਾ ਸਵਾਲ ਕਰਕੇ ਗਏ ਆ। ਪਹਿਲਾਂ ਆਪਾਂ ਕਰਾਂਗੇ ਵੱਡੀ ਤੋਂ ਵੱਡੀ ਸੰਖਿਆ। ਵੱਡੀ ਤੋਂ ਵੱਡੀ ਸੰਖਿਆ ਦੇ ਵਿੱਚ ਬੇਟਾ ਅਸੀਂ ਇੱਧਰ ਖੱਬੇ ਹੱਥ ਸਭ ਤੋਂ ਵੱਡਾ ਅੰਕ ਲਿਖਦੇ ਹਾਂ ਨੌ, ਫਿਰ ਉਦੋਂ ਛੋਟਾ ਸੱਤ, ਫਿਰ ਛੇ, ਫਿਰ ਤਿੰਨ, ਫਿਰ ਜ਼ੀਰੋ। ਜਦੋਂ ਬੇਟਾ ਅਸੀਂ ਛੋਟੀ ਤੋਂ ਛੋਟੀ ਸੰਖਿਆ ਲਿਖਣੀ ਹੈ ਤਾਂ ਫਿਰ ਬੇਟਾ ਅਸੀਂ ਸਭ ਤੋਂ ਛੋਟਾ ਅੰਕ ਤਾਂ ਜ਼ੀਰੋ ਆ, ਜ਼ੀਰੋ ਪਹਿਲਾਂ ਨਹੀਂ ਇੱਥੇ ਲਿਖਦੇ, ਫਿਰ ਬੇਟਾ ਉਹ ਚਾਰ ਅੰਕਾਂ ਦੀ ਸੰਖਿਆ ਰਹਿ ਜੂਗੀ। ਉਦੋਂ ਪਹਿਲਾਂ ਅੰਕ ਤੀਹ ਆ, ਫਿਰ ਜ਼ੀਰੋ, ਫਿਰ ਛੇ, ਫਿਰ ਸੱਤ, ਫਿਰ ਨੌ। ਬਸ ਆ ਜ਼ੀਰੋ ਦਾ ਹੇਰ ਫੇਰ ਰੱਖਣਾ ਇੱਥੇ ਬੇਟਾ। ਤਾਂ ਕਹਿੰਦਾ ਕਿੰਨਾ ਅੰਤਰ ਹੋਵੇਗਾ? ਦਸਾਂ ਚੋਂ ਨੌ ਗਏ, ਇੱਕ ਬਾਕੀ, ਇੱਥੇ ਦੋ ਰਹਿ ਗਏ, ਦੋ ਤੇ ਇੱਥੋਂ ਹਾਸਲ ਲੈ ਲਿਆ ਬਾਰਾਂ, ਬਾਰਾਂ ਚੋਂ ਸੱਤ ਗਏ ਪੰਜ ਬਾਕੀ, ਇੱਥੇ ਪੰਜ ਰਹਿ ਗਏ, ਇੱਥੋਂ ਹਾਸਲ ਲੈ ਲਿਆ ਪੰਦਰਾਂ, ਪੰਦਰਾਂ ਚੋਂ ਛੇ ਗਏ ਨੌ ਬਾਕੀ, ਇੱਥੇ ਛੇ ਰਹਿ ਗਏ ਸੀ, ਛੇਆਂ ਚੋਂ ਜ਼ੀਰੋ ਗਏ ਛੇ ਬਾਕੀ, ਤੇ ਨੌਆਂ ਚੋਂ ਤਿੰਨ ਗਏ ਛੇ ਬਾਕੀ, ਤਿੰਨਾਂ ਬਾਅਦ ਕੋਮਾ, ਛਿਆਹਠ ਹਜ਼ਾਰ ਨੌ ਸੌ ਇਕਵੰਜਾ ਉੱਤਰ ਆ ਗਿਆ। ਤਾਂ ਬੇਟਾ ਆ ਜਿਹੜਾ ਸੀ ਵਨ ਆ ਸਾਡਾ ਰਾਈਟ ਆਨਸਰ ਆਉਂਦਾ ਪਿਆ ਛਿਆਹਠ ਹਜ਼ਾਰ ਨੌ ਸੌ ਇਕਵੰਜਾ, ਸੀ ਵਨ ਨੂੰ ਅਸੀਂ as a right answer tick ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤੇਰਾਂ, ਕਹਿੰਦਾ ਸੰਖਿਆ ਅਠਵੰਜਾ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਪੰਜ ਲੱਖ ਚੁਰਾਸੀ ਹਜ਼ਾਰ ਤਿੰਨ ਸੌ ਛਪੰਜਾ ਵਿੱਚੋਂ ਪੰਜ ਦੇ ਸਥਾਨਕ ਮੁੱਲਾਂ ਦਾ ਜੋੜ ਹੋਵੇਗਾ। ਤਾਂ ਬੇਟਾ ਇੱਥੇ ਧਿਆਨ ਨਾਲ ਦੇਖੋ, ਪੰਜ ਦੇ ਸਥਾਨਕ ਮੁੱਲ ਦੋ ਪੰਜ ਆ ਬੇਟਾ, ਆਪਾਂ ਜੋੜ ਐਸ ਪੰਜ ਦਾ ਸਥਾਨਕ ਮੁੱਲ ਪੰਜ ਇਹਨਾਂ ਦੋ ਦੋ ਚਾਰ ਤੇ ਇੱਕ ਪੰਜ ਬਿੰਦੀਆਂ, ਇੱਕ, ਦੋ, ਤਿੰਨ, ਚਾਰ ਤੇ ਪੰਜ, ਕਿਉਂਕਿ ਪੰਜ ਅੱਖਰ ਹੈ ਇੱਧਰ। ਐਸ ਪੰਜ ਦਾ ਸਥਾਨਕ ਮੁੱਲ ਪੰਜਾਹ, ਪੰਜ ਨਾਲ ਇੱਕ ਬਿੰਦੀ, ਤਾਂ ਇਹਨਾਂ ਦਾ ਜੋੜ ਜ਼ੀਰੋ ਪੰਜ ਜ਼ੀਰੋ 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 ਪੰਜ, ਤਿੰਨ ਬਾਅਦ ਕੋਮਾ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਪੰਜ ਲੱਖ ਪੰਜਾਹ ਉੱਤਰ ਆ ਗਿਆ। ਪੰਜ ਇਹਨਾਂ ਤਿੰਨ ਬਿੰਦੀਆਂ, ਪੰਜ ਜ਼ੀਰੋ। ਤਾਂ ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ। ਤਾਂ ਆ ਬੇਟਾ ਪੰਜ ਇਹਨਾਂ ਤਿੰਨ ਬਿੰਦੀਆਂ, ਪੰਜ ਜ਼ੀਰੋ, ਤਾਂ ਡੀ ਵਨ ਆ ਇਹਦਾ ਰਾਈਟ ਆਨਸਰ ਬਣਦਾ ਪਿਆ। ਅਸੀਂ ਡੀ ਵਨ ਨੂੰ as a right answer click ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਚੌਦਾਂ, ਕਹਿੰਦਾ ਹੇਠਾਂ ਦਿੱਤੇ ਕਥਨਾਂ ਵਿੱਚੋਂ ਕਿਹੜਾ ਕਥਨ ਸੱਚ ਹੈ? ਤਾਂ ਇਹ ਨਵੋਦਿਆ ਪ੍ਰੀਖਿਆ, ਜ਼ੀਰੋ ਇੱਕ ਜਿਸਤ ਸੰਖਿਆ ਨਹੀਂ ਬੇਟਾ, ਨਾ ਜ਼ੀਰੋ ਜਿਸਤ ਨਾ ਟਾਂਕ ਆ। ਜ਼ੀਰੋ ਇੱਕ ਟਾਂਕ ਸੰਖਿਆ, ਟਾਂਕ ਸੰਖਿਆ ਵੀ ਨਹੀਂ ਹੈਗੀ। ਜ਼ੀਰੋ ਇੱਕ ਅਭਾਜ ਸੰਖਿਆ ਹੈ, ਨਹੀਂ ਬੇਟਾ, ਅਭਾਜ ਸੰਖਿਆ ਵੀ ਨਹੀਂ ਹੈਗੀ ਜ਼ੀਰੋ। ਜ਼ੀਰੋ ਨਾ ਜਿਸਤ ਸੰਖਿਆ ਤੇ ਨਾ ਹੀ ਟਾਂਕ ਸੰਖਿਆ, ਆਹ ਗੱਲ ਠੀਕ ਹੈ ਡੀ ਵਨ ਦੀ। ਨਾ ਇਹਨੂੰ ਜਿਸਤ ਸੰਖਿਆ ਚ ਕਾਊਂਟ ਕਰਦੇ ਆ, ਨਾ ਹੀ ਟਾਂਕ ਸੰਖਿਆ ਦੇ ਵਿੱਚ ਕਾਊਂਟ ਕਰਦੇ ਆ, ਠੀਕ ਹੈ। ਤਾਂ ਅਸੀਂ ਡੀ ਵਨ ਨੂੰ as a right answer tick ਕਰ ਦਵਾਂਗੇ। ਅੱਗੇ ਬੇਟਾ ਐਸੇ ਟੈਸਟ ਦਾ ਸਵਾਲ ਨੰਬਰ ਪੰਦਰਾਂ ਆ ਗਿਆ, ਆਖਰੀ ਸਵਾਲ ਹੈ ਇਹ। ਪੰਜ ਅੰਕੀ ਵੱਡੀ ਤੋਂ ਵੱਡੀ ਸੰਖਿਆ ਤੇ ਪੰਜ ਅੰਕੀ ਛੋਟੀ ਤੋਂ ਛੋਟੀ ਸੰਖਿਆ ਜਿਸ ਵਿੱਚ ਸਾਰੇ ਅੰਕ ਅਲੱਗ-ਅਲੱਗ ਹੋਣ ਦਾ ਅੰਤਰ ਕੀ ਹੋਵੇਗਾ? ਤਾਂ ਪੰਜ ਅੰਕੀ ਵੱਡੀ ਤੋਂ ਵੱਡੀ ਸੰਖਿਆ ਦੇ ਵਿੱਚ ਬੇਟਾ ਅਸੀਂ ਕਿਹੜੇ ਅੰਕ ਲਵਾਂਗੇ? ਪੰਜ ਵੱਡੇ ਤੋਂ ਵੱਡੇ ਅੰਕ ਲਵਾਂਗੇ, ਠੀਕ ਹੈ। ਉਹ ਆ ਜਾਣਗੇ ਨੌ, ਅੱਠ, ਸੱਤ, ਛੇ ਤੇ ਪੰਜ, ਇਹ ਵੱਡੇ ਤੋਂ ਵੱਡੇ ਅੰਕ ਆ ਗਏ, ਠੀਕ ਹੈ। ਪੰਜ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਜਿਹਦੇ ਵਿੱਚ ਸਾਰੇ ਅੰਕ ਅਲੱਗ-ਅਲੱਗ ਹੋਣ, ਛੋਟੀ ਤੋਂ ਛੋਟੀ ਸੰਖਿਆ ਬੇਟਾ ਕਿਹੜੀ ਲਵਾਂਗੇ ਆਪਾਂ? ਜ਼ੀਰੋ ਵੀ ਵਿੱਚ ਇਨਕਲੂਡ ਕਰਾਂਗੇ, ਜ਼ੀਰੋ ਤੋਂ ਲੈ ਕੇ ਚਾਰ ਤੱਕ ਆ ਗਏ, ਜ਼ੀਰੋ ਤੋਂ ਚਾਰ ਤੱਕ। ਪਰ ਬੇਟਾ ਜ਼ੀਰੋ ਅਸੀਂ ਵਿੱਚ ਨਹੀਂ ਲੈਣੀ, ਠੀਕ ਹੈ। ਜ਼ੀਰੋ ਅਸੀਂ ਇੱਥੇ ਲਾਸਟ ਦੇ ਉੱਤੇ ਨਹੀਂ ਲੈ ਸਕਦੇ। ਲਾਸਟ ਦੇ ਉੱਤੇ ਅਸੀਂ ਸਭ ਤੋਂ ਛੋਟਾ ਅੰਕ ਇੱਕ, ਉਦੋਂ ਬਾਅਦ ਜ਼ੀਰੋ, ਫਿਰ ਉਦੋਂ ਵੱਡਾ ਦੋ, ਫਿਰ ਉਦੋਂ ਵੱਡਾ ਤਿੰਨ, ਫਿਰ ਉਦੋਂ ਵੱਡਾ ਚਾਰ। ਆ ਜਿਹੜੀ ਹੈਗੀ ਹੈ ਪੰਜ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਬਣ ਗਈ। ਸਭ ਤੋਂ ਛੋਟੇ ਅੰਕ ਵੀ ਲੈਣੇ ਆ ਤੇ ਸਿਸਟਮ 'ਚ ਵੀ ਲਿਖਣਾ ਆ। ਹੁਣ ਕਹਿੰਦਾ ਪਿਆ ਦਾ ਦਾ ਅੰਤਰ ਕੀ ਹੋਊਗਾ? ਤਾਂ ਇਹਦਾ ਅੰਤਰ ਕੱਢ ਲੈਂਦੇ ਆ। ਪੰਜਾਂ ਚੋਂ ਚਾਰ ਗਏ ਇੱਕ, ਛੇਆਂ ਚੋਂ ਤਿੰਨ ਗਏ ਤਿੰਨ, ਸੱਤਾਂ ਚੋਂ ਦੋ ਗਏ ਪੰਜ, ਅੱਠਾਂ ਦੇ ਅੱਠ, ਨੌਆਂ ਚੋਂ ਇੱਕ ਗਏ ਅੱਠ, ਇਹ ਆ ਗਿਆ ਅਠਾਸੀ ਹਜ਼ਾਰ ਪੰਜ ਸੌ ਇਕੱਤੀ। ਤਾਂ ਬੇਟਾ ਇੱਥੇ ਆਪਾਂ ਆ ਦੇਖੋ ਬੀ ਵਨ ਆਲਟਰਨੇਟਿਵ ਦੇ ਵਿੱਚ ਸਾਨੂੰ ਅਠਾਸੀ ਹਜ਼ਾਰ ਪੰਜ ਸੌ ਇਕੱਤੀ ਉੱਤਰ ਦਿੰਦਾ ਪਿਆ ਆ। ਤਾਂ ਅਸੀਂ ਬੀ ਵਨ ਨੂੰ as a right answer tick ਕਰ ਦਵਾਂਗੇ। ਇਹਦੇ ਨਾਲ ਹੀ ਬੇਟਾ ਇਹ ਸਾਰੇ ਸਵਾਲ ਆ ਜਿਹੜੇ ਕੰਪਲੀਟ ਹੋ ਗਏ ਇਸ ਟੈਸਟ ਦੇ। ਤੇ ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।